ਜਦੋਂ ਆਪਸ ਵਿੱਚ ਹੀ ਲੜੀਏ, ਇੱਕ ਤਾਂ ਗਾਲ ਨਾ ਕੱਢੀਏ। ਗਾਲ ਤਾਂ ਗੁਰਸਿੱਖ ਦੇ ਮੁਖ ਤੇ ਹੋਣੀ ਨਹੀਂ ਚਾਹੀਦੀ। ਨਾਨਕ ਫਿੱਕੇ ਬੋਲੇ ਤਨ ਮਨ ਫਿੱਕਾ ਹੋਏ। ਦੂਸਰੇ ਸਤਸੰਗ ਜੀ, ਸਿੱਖ ਦੇ ਮਾਰੀਏ ਨਾ। ਜੇ ਬਹੁਤਾ ਹੀ ਤੁਹਾਨੂੰ ਕ੍ਰੋਧ ਚੜ ਗਿਆ ਬਈ ਨਹੀਂ ਤੁਸੀਂ ਹਟ ਸਕਦੇ, ਲੜ ਪਏ ਕਿਸੇ ਗੱਲੋਂ, ਤਾਂ ਸਤ ਸੰਗਤ ਜੀ ਮੋਢਿਆਂ ਤੋਂ ਉੱਤੇ ਜਿਹੜਾ ਸੀਸ ਹੈ ਇਹਦਾ ਬਹੁਤ ਬਚਾਅ ਰੱਖਣਾ। ਇਹਦੇ ਤੇ ਕਦੇ ਵੀ ਉਂਗਲ ਨਹੀਂ ਕਰਨੀ। ਇਹ ਸੀਸ ਗੁਰੂ ਕਾ ਸਾਰਿਆਂ ਦਾ। ਜਿੰਨੇ ਗੁਰਸਿੱਖ ਅੰਮ੍ਰਿਤਧਾਰੀ ਨੇ, ਜਦੋਂ ਅੰਮ੍ਰਿਤਧਾਰੀ ਕਰ ਅੰਮ੍ਰਿਤ ਛਕਦੇ ਆ, ਪੰਜ ਪਿਆਰੇ ਕਹਿੰਦੇ ਭਾਈ ਸੀਸ ਗੁਰੂ ਕਾ ਸਮਝੇਗਾ। ਜਹੀ ਜੀ ਸਿੱਖ ਦੇ ਮੂੰਹ ਤੇ ਚਪੇੜ ਮਾਰਤੀ, ਜਹੀ ਜੀ ਗੁਰੂ ਤੇ ਮਾਰਤੀ। ਇਹ ਦੇਖ ਲਓ ਇੰਨਾ ਪਾਪ ਹੈ। ਮੋਢੇ ਤੇ ਧੱਫਾ ਮਾਰ ਦਿਓ, ਹੋਰ ਪਾਸੇ ਸਤ ਸੰਗਤ ਜੀ ਮੁੱਕਾ ਮਾਰ ਦਿਓ, ਅੱਵਲ ਤਾਂ ਗੁਰਸਿੱਖ ਕਿਉਂ ਲੜੇਗਾ? ਪਰ ਸਤ ਸੰਗਤ ਜੀ ਕਦੇ ਵੀ ਸਿੱਖ ਦੇ ਸੀਸ ਵੱਲ ਨੂੰ ਉਂਗਲੀ ਨਾ ਕਰੋ। ਇਹ ਸਤ ਸੰਗਤ ਜੀ ਚਿਹਰਾ ਗੁਰੂ ਕਾ ਹੈ।